ਲਓ ਜੀ, ਪਿਓਰ ਪਸ਼ਮੀਨੇ ਦਾ ਸ਼ਾਲ ਸੂਟ ਲੈ ਕੇ ਆਏ। ਡਿਜ਼ਾਈਨ ਚੈੱਕ ਕਰ ਲਓ ਜੀ, ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਆਪਾਂ ਨੇ ਸਟਾਕ ਕਲੀਅਰ ਸੇਲ ਲਾਤੀ ਜੀ ਦੁਕਾਨ ਦੇ ਉੱਤੇ ਸਰਦੀ ਵਾਲੇ ਸੂਟਾਂ ਦੀ। ਸ਼ਾਲ ਸੂਟ ਹੈ ਜੀ, ਡਿਜ਼ਾਈਨ ਚੈੱਕ ਕਰੋ, ਬਹੁਤ ਅਲਟੀਮੇਟ ਡਿਜ਼ਾਈਨ ਹੈ। ਆਫਰ ਦੇ ਵਿੱਚ ਰੇਟ ਰੱਖਿਆ ਜੀ ਆਪਾਂ ਨੇ 500 ਰੁਪਿਆ, ਬਾਜ਼ਾਰ ਦਾ ਰੇਟ ਹੈਗਾ ਜੀ 850 ਰੁਪਿਆ। ਸੋਲੋ ਦੇ ਵਿੱਚ ਡਿਜ਼ਾਈਨ ਰਹਿਣਗੇ ਜੀ, ਚਾਰ ਪੰਜ ਡਿਜ਼ਾਈਨ ਨੇ ਆਪਣੇ ਕੋਲੇ, ਪੂਰੇ ਸੋਹਣੇ ਡਿਜ਼ਾਈਨ ਨੇ ਜੀ। ਸਕਰੀਨਸ਼ਾਟ ਲੈ ਕੇ WhatsApp number ਤੇ ਆਪਣੇ ਕੰਟੈਕਟ ਕਰਿਓ ਜੀ ਆਰਡਰ ਕਰਨ ਲਈ। ਲਓ, ਡਿਜ਼ਾਈਨ ਚੈੱਕ ਕਰੀ ਚਲੋ, ਅਲਟੀਮੇਟ ਡਿਜ਼ਾਈਨ ਹੈ। ਕੱਪੜਾ ਰਹੂ ਪਿਓਰ ਪਸ਼ਮੀਨੇ ਦਾ, ਹੈਵੀ ਕੱਪੜਾ ਪੂਰਾ। ਸਰਦੀ ਦੇ ਵਿੱਚ ਤੁਹਾਨੂੰ ਕੋਟੀ ਪਾਉਣ ਦੀ ਲੋੜ ਨਹੀਂ, ਇੰਨਾ ਵਧੀਆ ਕੱਪੜਾ ਜੀ। ਸੋਲੋ ਦੇ ਵਿੱਚ ਡਿਜ਼ਾਈਨ ਨੇ, ਚਾਰ ਪੰਜ ਡਿਜ਼ਾਈਨ ਨੇ ਜੀ, ਚੈੱਕ ਕਰੀ ਚੱਲਿਓ। ਰੇਟ ਰਹੂ 500 ਰੁਪਿਆ ਜੀ। ਲਓ ਜੀ, ਡਿਜ਼ਾਈਨ ਚੈੱਕ ਕਰੀ ਚਲੋ, ਸੋਹਣੇ ਸੋਹਣੇ ਡਿਜ਼ਾਈਨ ਨੇ ਪੂਰੇ। ਮੋਟਾ ਕੱਪੜਾ ਜੀ, ਪਿਓਰ ਪਸ਼ਮੀਨੇ ਦੇ ਸ਼ਾਲ ਸੂਟ 500 ਰੁਪਏ ਦੇ ਵਿੱਚ। ਡਿਜ਼ਾਈਨ ਬੜੇ ਸੋਹਣੇ ਨੇ, ਚੈੱਕ ਕਰੀ ਚਲੋ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ WhatsApp ਤੇ ਭੇਜੋ ਆਪਣੇ ਨੰਬਰ ਤੇ। ਲਓ ਜੀ, ਸ਼ਾਲ ਦੀ ਲੈਂਥ ਰਹੂ ਪੂਰੀ 2.25 ਮੀਟਰ ਜੀ, ਫੁੱਲ ਲੈਂਥ ਦਾ ਸੂਟ ਹੈ, ਕੋਈ ਦਿੱਕਤ ਨਹੀਂ ਆਉਂਦੀ ਜੀ, ਕੱਪੜਾ ਪੂਰਾ ਵਧੀਆ ਰਹੂਗਾ। ਲਓ, ਡਿਜ਼ਾਈਨ ਚੈੱਕ ਕਰੀ ਚਲੋ ਜੀ, ਸੋਹਣੇ ਸੋਹਣੇ ਡਿਜ਼ਾਈਨ ਸੋਲੋ ਦੇ ਵਿੱਚ ਆਰਟੀਕਲ ਹੈ ਜੀ। 500 ਰੁਪਏ ਦੇ ਵਿੱਚ ਇੱਕ ਸੂਟ ਤੇ ਸ਼ਿਪਿੰਗ ਲੱਗੂ ਜੀ 50 ਰੁਪਏ, ਦੋ ਸੂਟਾਂ ਤੇ ਲੱਗੂ 100 ਰੁਪਏ ਜੀ। ਪੇਮੈਂਟ ਮੈਥਡ ਆਪਣਾ ਆਨਲਾਈਨ ਹੈ ਜੀ, COD ਨਹੀਂ ਹੋਣੀ। ਲਓ ਜੀ, ਚੈੱਕ ਕਰੀ ਚਲੋ ਡਿਜ਼ਾਈਨ, ਸੋਲੋ ਦੇ ਵਿੱਚ ਡਿਜ਼ਾਈਨ ਹੈ ਜੀ, ਸ਼ਾਲ ਸੂਟ ਦੇ ਸੋਹਣੇ ਸੋਹਣੇ ਡਿਜ਼ਾਈਨ ਹੈ ਜੀ। ਆਪਣੀ ਦੁਕਾਨ ਤੇ ਵਿਜ਼ਿਟ ਵੀ ਕਰ ਸਕਦੇ ਹੋ ਜੀ ਤੁਸੀਂ। ਐਡਰੈਸ ਹੈਗਾ ਅਲੀ ਸ਼ੇਰ ਕੱਪੜੇ ਵਾਲੇ, ਥਾਣਾ ਰੋਡ, ਭਿੱਖੀ। ਲਓ ਜੀ, ਸਾਰੇ ਸੋਲੋ ਦੇ ਵਿੱਚ ਆਰਟੀਕਲ ਹੈ ਜੀ, ਸੋਹਣੇ ਸੋਹਣੇ ਡਿਜ਼ਾਈਨ ਨੇ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ WhatsApp ਕਰ ਦਿਓ ਜੀ ਆਪਾਂ ਨੂੰ।